ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਫੋਨ ਬੰਦ ਕਰ ਦੀ ਜਹਾਜ਼ ਲਾਣੀ।
ਬਾਈ ਭਿੰਦੇ ਕੋਲ ਪਹੁੰਚ ਚੁੱਕੇ ਜੀ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਚਾਲ?
ਠੀਕ ਠਾਕ।
ਵਧੀਆ ਜੀ, ਚੜ੍ਹਦੀ ਕਲਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sandeep dairy farm ਵੇਖਣ ਵਾਲਿਆਂ ਨੂੰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਕਰੇ। ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਸ਼ੁਰੂ ਕਰੀਏ।
ਬੜੇ ਟਾਈਮ ਬਾਅਦ ਆਣਾ ਪੈਂਦਾ ਜੀ।
10 ਕੁ ਦਿਨ ਦੀ ਐਂਟਰੀ ਪੈ ਗਈ, ਕੰਮ ਮਜਬੂਰੀ ਸੀ ਕੋਈ, ਆਉਣਾ ਜਾਣਾ ਪੈਂਦਾ ਸਾਰੇ ਥਾਈਂ, ਫਿਰ ਹਰ ਇੱਕ ਥਾਂ ਜਾਣਾ ਪੈਂਦਾ ਵਾ।
ਹੂੰ ਹੂੰ
ਤੇ ਹੁਣ ਵੀ ਵਿਆਹ ਵੀ ਜਾਣੇ ਆ, 4 ਦਿਨ ਲੰਘ ਜਾਣੇ ਆ ਸੰਦੀਪ ਸਿੰਘ, ਫਿਰ ਸਾਰੇ ਕੰਮ ਵੇਖਣੇ ਪੈਂਦੇ ਆ ਹਨਾ, ਵਪਾਰ ਵੀ ਨਾਲੇ ਆ ਤੇ ਕੰਮ ਧੰਦਾ ਵੀ ਜ਼ਰੂਰੀ ਆ।
ਬਿਲਕੁਲ ਬਿਲਕੁਲ, ਜਾਣਾ ਮੈਨੂੰ ਭਾਜੀ।
ਹਾਂਜੀ, ਸਾਰੇ ਥਾਈਂ ਜਾਣਾ ਆਉਣਾ ਪੈਂਦਾ। ਹੋਰ ਸੁਣਾਓ ਤੁਸੀਂ?
ਚਲੋ ਬਸ ਮੇਰਾ
ਚਲੋ ਮਿਹਰ ਹੀ ਚਾਹੀਦੀ ਸੱਚੇ ਪਾਤਸ਼ਾਹ ਦੀ, ਦਾਤੇ ਦੀ। ਅੱਜ ਵੀ ਹੈਗੀਆਂ ਮਈਆਂ 7-8, ਤੇ ਮੈਂ ਕਿਹਾ ਚੱਲ ਕੋਈ ਵੀਡੀਓ ਬਣਾ ਲੈਨੇ ਆ।
ਹੂੰ ਹੂੰ ਕਰੋ ਸ਼ੁਰੂ ਫਿਰ।
ਤੇ ਪਿੰਡ ਆਪਣਾ ਹੈਗਾ ਜੋ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਵੰਦੇ, ਅਲੀਵਾਲ ਦੇ ਦਾਲਵੰਦੇ ਨੇੜੇ।
ਹਾਂਜੀ ਹਾਂਜੀ,
ਤੇ ਨੰਬਰ ਹੈਗਾ 9592427529, 9592427529। ਉਹ ਮਾਲ ਨਾ ਵੀਡੀਓ ਦੇ ਵਿੱਚ ਕਈ ਵੀਰ ਫੋਟੋਆਂ ਫਾਟੋਆਂ ਮੰਗਾ ਲੈਂਦੇ ਨਾ, ਉਦਾਂ ਤੁਰਿਆ ਰਹਿੰਦਾ ਵਾ।
ਆ ਡਬਲ ਚੱਲ ਜਾਂਦੇ।
ਹਾਂਜੀ, ਕੋਈ ਲੁਧਿਆਣੇ ਚਲ ਗਿਆ, ਕੋਈ ਕਿਤੇ ਚਲ ਗਿਆ।
ਚਲੋ ਆ ਜਾਓ, ਨੀਲੀ ਦਾ ਬਾਤ ਦੱਸੋ ਫਿਰ। ਹਾਂ
ਇਹਦੋਂ ਸ਼ੁਰੂ ਕਰੀਏ। ਇਹ ਚੌਥੇ ਦਿਨ ਦੀ ਮੈਂਹ ਸੂਈ ਸੰਦੀਪ ਸਿੰਘ, 11 ਕਿਲੋ ਝੋਟੀ ਕੋ ਦੁੱਧ ਪੂਰਾ ਹੋਊਗਾ।
ਹਾਂਜੀ। ਹੂੰ
ਧਾਰ ਇਹਦੀ ਰੁਕ ਰੁਕ ਦੀ ਹੋਊਗੀ ਤੇ 3 ਕਿਲੋ ਦੀ ਗਾੜ ਹੋਊਗੀ। ਥੋੜਾ ਜਿਹਾ ਗਾੜ ਲੈ ਥਾਂ ਲੰਮੇ ਰਖਾਉਂਦੀ, ਮਗਰਲੇ ਛੋਟੇ ਆ।
ਹੂੰ
3 ਕਿਲੋ 3.5 ਕਿਲੋ ਗਾੜੀ ਦੁੱਧ ਹੀ ਆ। 11 ਕਿਲੋ ਤੋਂ ਠਾਂ ਨਹੀਂ ਹੋਊਗਾ, ਬਾਹਰ ਹੋਊਗਾ।
ਪੂਰੀ ਨਸਲ ਆ, ਸਾਰੀਆਂ ਨਿਸ਼ਾਨੀਆਂ।
ਮੈਂ ਕਿਹਾ ਵੀ ਪਿਓਰ। ਅੱਜ ਦੋ ਮਹੀਆਂ ਨੀਲੀ ਦੀਆਂ ਵੇਖੋ, ਵੱਡੀ ਮੈਂ
ਲੋ ਜੀ, ਸਿੰਗਲ ਹੱਡੀ ਕਰੋ ਚੈੱਕ ਨਾ। ਠੀਕ ਹੈ ਜੀ,
ਚੋਣ ਚਾਣ ਬੜੀ ਚੰਗੀ ਲੱਗੀ ਆ, ਬੂਹੇ ਖੋਲ ਲਾ।
ਨਾੜਾ ਨੂੜਾ ਪੂਰੇ ਚੱਡੇ ਦੀ ਹਨਾ।
ਹਾਂਜੀ, ਵੱਡੀ ਮਹੀਂ ਆ।
ਹੁਣ ਖਿੱਚ ਕੇ ਰੱਖੋ, ਦਿਨ ਦੁਨ ਲੱਗਣ ਲੱਗ ਗਏ ਹੁਣ।
ਮੈਂ ਸੰਦੀਪ ਸਿੰਘ ਕੋਈ ਗੱਲ ਹੀ ਨਹੀਂ ਵੀਰ ਜੀ, ਤਾਜੀ ਸੂਈ ਆ।
ਬੰਦਾ ਬਸ ਛੋਟੇ ਛੋਟੇ ਮੁੱਲ ਪਾਣੇ, ਬਸ ਟਾਈਮ ਸੇ ਬਸ ਉੱਠਦੇ ਆ।
ਮੈਂ ਕਿਹਾ ਦੇਣ ਵਾਲੇ ਮੁੱਲ ਕਰ ਦਨੇ ਸੰਦੀਪ ਸਿੰਘ, ਬਾਜ਼ਾਰ ਤੇ ਆ ਬਹੁਤ ਤੇਜ਼।
ਹਾਂ ਹਾਂਜੀ,
ਪਿਓਰ ਨੀਲੀ ਦੀ ਸਾਰੀਆਂ ਨਿਸ਼ਾਨੀਆਂ ਮੈਂ ਪੂਰੀਆਂ ਬੱਚੇ ਨਾਲੋਂ ਨਾਲ ਵਿਖਾਲ ਦੇਣੇ, ਬਿਲਕੁਲ ਤਾਜ਼ਾ ਬੱਚਾ।
ਬਿਲਕੁਲ ਤਾਜ਼ਾ ਬੱਚਾ। ਹਾਂਜੀ,
ਤੇ ਮਾਲ ਤੇ ਆ ਬੜਾ ਮਹਿੰਗਾ, 1 20 25 30 ਨਹੀਂ, ਇਹ 1,02,000 ਦੀ।
ਨਹੀਂ ਠੀਕ ਆ, ਲੱਖ ਦੀ ਜਾਣ ਦੋ, ਚੱਲਣ ਦੋ।
ਹਾਂਜੀ ਚਲੋ ਠੀਕ ਆ, ਮੰਨੇ ਪੌੜਾ ਫੜ ਕੇ ਲਈ, ਪੌੜਾ ਫੜ ਕੇ ਲਈ।
ਲੱਖ ਰੁਪਏ ਦੀ ਮੈਂ ਵੇਖੋ ਕਿੱਡੀ ਵੱਡੀ ਆ।
ਵੱਡੀ ਮਹੀਂ 11 ਕਿਲੋ ਬੋਲਾ ਹੋਊਗਾ, ਚੌਥੇ ਦਿਨ ਦੀ ਮਹੀਂ ਸੂਈ ਹੋਊਗੀ, ਕੋਈ ਬੱਚਾ ਪੱਕਾ ਨਹੀਂ ਹੋਊਗਾ।
ਅੱਜ ਹੀ ਤਾਜ਼ੀ ਤਾਜ਼ੀ ਵੀਡੀਓ, ਅੱਜ ਤਰੀਕ ਹੈਗੀ ਅੱਜ 24 ਦਿਨ ਸ਼ਨੀਵਾਰ।
ਅੱਜ ਹੀ ਆ ਜਾਣੀ ਆ।
ਹਾਂ ਬਾਈ ਜੀ, ਟਾਈਮ ਬੋਲੇ ਬਾਲੇ ਘਰੇ ਖਾਓ ਘਰਾਂ ਦੇ ਇਹ ਦਿਖਾ ਦੇ ਨਿਸ਼ਾਨੀ ਨੂੰ ਜਾ ਵੇਖ ਕਰ।
ਹਾਂਜੀ ਸਰਦਾਰ ਜੀ, ਬੋਲਾ ਘਰੇ ਖਾਓ। ਆ ਲੋ ਜੀ, ਇਹ ਗੱਬਣ ਸੰਦੀਪ ਸਿੰਘ, ਮੈਂ ਤਾਂ ਰਾਜਾ ਮੈਂ ਆ।
ਆਹ ਗੱਬਣ ਹੈ ਜੀ, ਵਾਹ ਯਾ
ਵੇਖੋ ਜੀ,
ਹੈ ਜੈਡ ਬਲੈਕ।
20 ਕਿਲੋ ਮਹੀਂ ਨੇ ਦੁੱਧ ਦਿੱਤਾ ਇੱਥੇ ਆਪਣੇ ਏਰੀਏ ਚੋਂ ਮੈਂ ਲਈ ਆ, ਉਧਰੋਂ ਬੰਦਿਆਂ ਲਿਆਂਦੀ, ਮੈਂ ਨਹੀਂ ਝੂਠ ਮਾਰਨਾ ਵੀ ਉਧਰ ਗਿਆ ਫੜ ਖੰਨੇ।
ਅੱਛਾ ਹਾਂਜੀ ਹਾਂਜੀ ਹਾਂਜੀ।
ਠੀਕ ਆ ਨਾ ਗੱਲ, ਆਪਣੇ ਤੋਂ ਤੇ ਘਰੋਂ ਨਹੀਂ ਨਿਕਲ ਗਿਆ ਮਜਬੂਰੀ ਕਾਰਨ।
ਹੂੰ ਹੂੰ
ਵੇਖੋ ਸੰਦੀਪ ਸਿੰਘ, ਥਣਾਂ ਦੀ ਤੇ ਭਾਰ ਦੀ ਮੈਂ ਦੀ ਗਾਰੰਟੀ ਦੇ ਦਾਂਗੇ।
ਨਹੀਂ ਨਹੀਂ ਠੀਕ ਆ ਪਿੰਦਰ ਜੀ, ਐਂਡ ਕਰਾਈ ਵੇ ਆ ਲੇਵਾ ਵੇਖੋ।
ਜੇ ਤੇ ਮਹੀਂ ਸਵਾ ਕੇ ਵੇਚੀਏ ਨਾ ਤੇ ਮਹੀਂ ਕੋ ਬਹਿ ਨਹੀਂ ਹੋਣਾ ਜੀ, ਅਗਲੀ ਵੀਡੀਓ 'ਚ ਮੈਂ ਪੈ ਗਈ ਤੇ।
ਹਾਂ ਹਾਂ, ਪਰ ਨਹੀਂ ਪੈਣੀ ਤੇ ਜਾਣੀ ਆਈ ਉੱਡਦੀ।
ਵੇਖ ਲਓ ਮੈਂ ਦਾ ਵਜਨ, ਕੱਦ ਵੇਖੋ ਮੈਂ ਦਾ, ਵੱਡੀ ਪਿਓਰ ਕਾਲੀ ਮਹੀਂ ਆ।
ਜੈਡ ਬਲੈਕ ਆ ਪੂਰੀ ਹਨਾ, ਪੂਰੀ ਵੱਡੀ ਮੈਂ।
ਬੰਦੇ ਕਹਿੰਦੇ 20 ਕਿਲੋ ਮਹੀਂ ਨੇ ਦੁੱਧ ਚਵਾਇਆ ਵਾ, ਤੇ ਵੇਖ ਲਓ ਕਿੱਡੀ ਵੱਡੀ।
ਹਾਂਜੀ ਹਾਂਜੀ ਬਾਈ ਖੜੀ ਮੰਨਿਆ, ਬਾਈ ਮੰਨਿਆ, ਖੜੀ ਖੜੀ ਮੰਨਿਆ ਖੜੀ।
ਖਲੋਣ ਦੇ, ਖਲੋਣ ਦੇ, ਖਲੋਣ ਦੇ ਮੈਂ ਨੂੰ।
ਚੱਲ ਜਾਣ ਦੇ ਜਾਣ ਦੇ ਜਾਣ ਦੇ ਜਾਣ।
ਸੰਦੀਪ ਸਿੰਘ, ਗੇਠ ਗੇਠ ਤੇ ਮਹੀਂ ਨੂੰ ਥਣ ਲੱਗਾ, ਗਾੜਲੀਆਂ ਵਿੱਥਾਂ ਵੇਖੋ, ਨਾਲ ਹੀ ਬੰਦੇ।
ਹਾਂਜੀ, ਵਾਕੇ ਲੱਗਾ ਲੱਗਾ ਨਾਲ ਹੀ ਬੰਦੇ ਬਿਲਕੁਲ।
ਸੰਦੀਪ ਸਿੰਘ, ਹਜੇ ਮੈਂਹ ਨੂੰ ਕੋਈ ਸੂਣ ਦਾ ਨਹੀਂ ਪਤਾ ਤੇ ਫਿਰ ਮਹੀਂ ਚ ਸੀਲੀਆਂ ਬੜੀਆਂ, ਠੰਡੀ ਠੰਡੀ ਬੜੀ ਆ ਮੈਂ।
ਹਾਂਜੀ। ਹਾਂਜੀ, ਇੱਧਰ ਕਰੋ, ਜੈਡ ਬਲੈਕ ਦਿਖਾ ਰੋ, ਇਹ ਲੈਵਲ ਉੱਤੇ ਪਿੱਛੇ
ਕੱਦ ਵੇਖੋ ਮੈਂਹ ਦਾ, ਹਜੇ ਮੈਂ ਸਾਰੀ ਬਣਨੀ ਆ।
ਹੈ। ਕਿਉਂ
ਹਜੇ 28 ਤਰੀਕ ਨੂੰ ਮਹੀਂ ਦੇ ਦਿਨ ਪੂਰੇ ਹੋਣੇ ਆ ਤੇ ਉੱਤੇ ਮਹੀਂ ਨੇ ਦਿਨ ਲੈਣੇ ਆ।
ਦਿਨ ਬਸ।
ਥਣਾਂ ਦੀ ਤੇ ਭਾਰ ਦੀ ਸਾਡੀ ਗਾਰੰਟੀ ਹੋਊਗੀ। ਵੇਖੀ ਡਿੱਠੀ ਮਹੀਂ ਆ, ਐਦਾਂ ਬਾਵਾਂ ਖਿਲਾਰਨੇ ਨਾਲ ਮੈਂਹ ਲੇਵਾ ਕਰਦੀ ਆ। ਬੰਦਿਆਂ ਨੇ ਰੁਪਈਏ ਤੇ ਸਾਡੇ ਤੋਂ ਬੜੇ ਮੰਗੇ ਸੀ, ਪਰ ਆਪਾਂ ਮੈਂਹ ਲੈ ਲਈ। ਆਪਾਂ ਉਹ ਮੁੱਲ ਨਹੀਂ ਕਰਨਾ, ਮੈਂ ਉਹ ਮੁੱਲ ਕਰਨੇ ਜਿਹੜੇ ਛੂਟ ਹੋ ਜਾਣ। ਭਾਵੇਂ ਇਹਦਾ 1.70, 80, 1.5 ਲੱਖ, 1,40,000 ਤੋਂ 5000 ਦੀ ਛੋਟ ਕਰਾਂਗਾ ਮਹੀਂ ਦੀ।
ਚਲੋ 1.35 ਦੀ ਮਾਨ ਦਾ ਹੋ ਜੂ ਪੂਰਾ, ਮਨੇ ਜਾਏ
ਹਾਂਜੀ, 35 ਦੇ ਮਾਨ ਕਰ ਦੂੰਗਾ, ਕੋਈ ਡੇਢ ਨਹੀਂ, ਮੈਂ ਦੋ ਨਹੀਂ, 1.70 ਮੁੱਲ ਨਹੀਂ ਪਾਉਣਾ। ਹਾਂ ਨਾ ਹੀ 1,32,000 ਦੀ ਮਹੀਂ ਦੇ ਦਾਂਗੇ।
ਲੈ ਵੇਲ ਬਸ ਦੇਣੀ ਆ। ਚਲੋ ਆਓ ਨੀਲੀ ਕੱਟਾ ਮਗਰ।
ਪਿਓਰ ਨੀਲੀ ਦੀ ਪਰਸੋਂ ਦੀ ਸੂਈ ਜੋ, ਕੱਟਾ ਨਾੜੂ ਗਿੱਲਾ।
ਹੂੰ,
ਲੋਠ ਸ਼ੇਰਾ ਆਹ ਵੇਖੋ ਜੀ,
ਆ ਰਹਾ ਆ ਰਹਾ ਆਹਾ, ਪਿਓਰ ਨੀਲੀ।
ਖੋਲ ਪਿਓਰ ਨੀਲੀ ਦੀ, ਅੱਖਾਂ ਵੀ ਬਿੱਲੀਆਂ, ਸਾਰੀਆਂ ਨਿਸ਼ਾਨੀਆਂ, ਨਾੜੂ ਤੇ ਬੱਚਾ ਜੋ ਵੀਰ ਜੀ, ਪਰਸੋਂ ਦੀ ਸੂਈ ਜੋ, ਬੋਲਾ 10 ਕਿਲੋ ਜੋ।
ਹਾਂ, ਅੱਖਾਂ ਬਿੱਲੀਆਂ। ਹਾਂ ਆ ਨਹੀਂ ਠੀਕ। ਹਾਂ, ਅੱਛਾ 10 ਕਿਲੋ ਬੋਲਾ।
ਹਾਂਜੀ, ਪਰਸੋਂ ਦੀ ਮੈਂਹ ਸੂਈ ਜੋ,
ਲਓ ਜੀ, 10 ਕਿਲੋ ਬੋਲਾ ਤਿਆਰ ਆ ਤੇ ਵੱਡੀ ਝੋਟੀ ਆ ਪੂਰੀ, ਇਹ ਵੀ ਸਿੰਗਲ ਹੱਡੀ।
ਵੱਡੀ ਫੁੱਲ ਸਾਈਜ਼, ਥਣ ਥੁਣ ਵੇਖੋ ਲੱਗਾ, ਐ ਤੂਬ ਤੇ ਵੀ ਨਿਸ਼ਾਨੀਆਂ ਇਹਦੇ ਵੀ ਹੈਗੀ ਜੋ, ਸਾਰੀਆਂ ਬਹਾਨੇ ਦੇ ਡੱਬ।
ਹੂੰ ਹੂੰ, ਬਿਲਕੁਲ ਬਿਲਕੁਲ, ਵਾਹ ਵਾਹ, ਠੀਕ ਹੈ ਜੀ।
ਵੇਖ ਲਓ ਸੰਦੀਪ ਸਿੰਘ।
ਵੇਲੇ ਨੀਲੀਆਂ ਨੂੰ ਫਿਰ ਤੁਸੀਂ ਕੱਢ ਲੈਣੇ ਹਨਾ।
ਹਾਂਜੀ, ਆਹ ਜੋੜਾ ਨੀਲੀਆਂ ਦਾ ਦੇਖੋ। ਚੱਲ ਜਾਣ ਦੇ, ਕੋਈ ਨੀ, ਚੱਲ ਲੈ ਜਾ ਫਿਰ।
ਚਲ ਜਾਣ ਜਾਣ, ਮੋੜ ਲਾ ਮੋੜ ਲਾ।
ਉਹ ਬੱਚਿਆਂ ਦਾ ਮਈਆਂ ਕਰਦੀਆਂ ਤਾਜ਼ੀਆਂ ਸੂਈਆਂ।
ਬੱਚਾ ਤਾਜ਼ੇ ਬੱਚੇ ਫਿਰ ਬਾਜੀ ਕਰਨਾ ਹੀ ਆ।
ਉਹ ਵੱਛੀ ਜੀ ਬੱਝੀ ਨਾ ਆਪਣੀ ਬਾਹਰ।
ਹਾਂ
10 ਕਿਲੋ ਠੰਡਾ ਕਰਕੇ ਬੋਲਾ ਵਾ, ਪਰਸੋਂ ਦੀ ਮਹੀਂ ਸੂਈ ਆ, ਫੁੱਲ ਸਾਈਜ਼ ਵੱਡੀ ਝੋਟੀ ਆ, ਤੀਜਾ ਸੂਆ ਸੂਈ ਆ, ਬਹਾਨੇ ਦੇ ਦੋਵੇਂ ਪਾਸੇ ਡੱਬ ਵਾ, ਭੂਰ ਛਟਾ ਕੋਈ ਨਹੀਂ ਹੋਏਗਾ।
ਠੀਕ ਆ, ਬਿਲਕੁਲ ਬਿਲਕੁਲ ਜੀ। ਹਾਂਜੀ।
ਮੁੱਲ ਸੰਦੀਪ ਸਿੰਘ ਜਿੰਨਾ ਮਾਲ ਦਾ ਤੇਜ਼ ਵਾ ਨਾ ਬਾਹਰ ਕਰਨ ਨੂੰ ਭਾਵੇਂ 1.25 30, ਕੋਈ ਫਾਇਦਾ ਨਹੀਂ।
ਹੂੰ,
ਹਾਂ ਨਾ ਹੀ 1,05,000 ਦੀ ਮਹੀਂ ਦੇਣੀ ਆ।
ਲਓ 1,05,000 ਦੇਣੀ ਆ, ਪਿਓਰ ਨਹੀਂ ਭਾਅ ਵੇਖੋ ਬਾਈ ਦੇ।
ਹਾਂਜੀ
ਚਲੋ ਇਹ ਵੀ ਠਾਓ।
ਸੰਦੀਪ ਸਿੰਘ ਜੀ ਆ ਗਈ ਕੱਟੀ, 13-14 ਦਿਨਾਂ ਦੀ ਝੋਟੀ ਸੂਈ ਆ, 11 11.5 12 ਲੀਟਰ ਦੁੱਧ ਵਾ।
ਅੱਛਾ ਹਾਂ,
ਗਾੜੀਆਂ ਬੱਚਾ ਇੱਕ ਸਾਈਡ ਨੂੰ ਮੂੰਹ ਮਾਰ ਗਿਆ, ਇੱਕ ਸਾਈਡ ਨੂੰ ਮੂੰਹ ਮਾਰ ਗਿਆ ਬੱਚਾ।
ਅੱਛਾ ਠੀਕ ਆ। ਹਾਂ ਵਾਹ ਜੀ ਵਾਹ,
ਫੜ,
ਠੀਕ ਆ ਫਿਰ।
11 ਤੋਂ ਵੀ ਵੱਧ ਹੋਊਗਾ, 12 ਕਿਲੋ ਦੁੱਧ ਹੋਊਗਾ। ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਕੋਈ ਖੜੇ।
ਹਾਂ, ਸਿੰਗਲ ਹੱਡੀ ਕਰੋ ਚੈੱਕ ਇਹ ਵੀ।
ਹਾਂਜੀ, ਥੋੜਾ ਜਿਹਾ ਨਾ ਬੱਚਾ ਮੂੰਹ ਮਾਰ ਗਿਆ ਇੱਕ ਸਾਈਡ ਨੂੰ, ਉੱਥੇ ਬੱਧੀ ਸੀ ਗਾੜੀ, ਬਾਕੀ ਭੂਰ ਛਟਾ ਕੋਈ ਨਹੀਂ ਹੋਊਗਾ।
ਠੀਕ ਆ, ਨਹੀਂ ਠੀਕ ਆ ਪਿੰਦਾ ਜੀ ਫਿਰ ਐਂਡ
ਹਾਂਜੀ, 12 ਹੀ ਲੀਟਰ ਦੁੱਧ ਹੋਊਗਾ, ਤੁਸੀਂ 11 ਨਾ ਲਾਇਓ।
ਹਾਂ ਹਾਂ
ਉਹ ਬੱਚੇ ਨਾ ਗਾੜੀ ਵੱਜੇ ਸੀ ਤੇ ਉਲਟ ਪੁਲਟ ਜਿਹਾ ਕਰ ਗਏ, ਮਈਆਂ ਨੂੰ ਨਵਾਲਣ ਨੂੰ ਡਏ ਹਨ, ਧੁੱਪ ਲੱਗੀ, ਮੈਂ ਚੱਲ ਨਵਾਲ ਲੈਨੇ ਆ।
ਬਾਕੀ ਚਵਾ ਪਸਮਾ ਦੀ ਪੋਲੀ ਆ ਝੋਟੀ, ਤੇ 13-14 ਦਿਨਾਂ ਦੀ ਮਗਰ ਕੱਟੀ ਆ। ਉਹ ਬੱਚਾ ਵਿਖਾਲ ਦਿੰਨੇ ਆ।
ਹਾਂਜੀ ਫਿਰ।
ਹਾਂਜੀ।
ਬੋਲੋ।
ਸੰਦੀਪ ਸਿੰਘ, ਜਿੰਨਾ ਮੈਂਹ ਦੇ ਥੱਲੇ ਦੁੱਧ ਵਾ ਨਾ, ਮਹੀਂ ਤੇ ਆਂਦੀ ਮੈਂ ਇੱਕ 10 ਦੀ ਆ, ਪਰ ਆਪਾਂ ਨਾ ਵੇਚ ਦੇਣੀ ਆ।
ਹਾਂ। ਹਾਂ।
ਹੋਰ ਆ ਜਾਏਗੀ। ਸਿਰਫ ਮੁੱਲ ਹੈਗਾ ਇਹਦਾ ਲੱਖ ਰੁਪਈਆ।
ਲੱਖ ਰੁਪਈਆ।
5000 ਛੋਟ।
ਚਲੋ, 95।
95 ਦੀ, 3000 ਹੋਰ ਛੋਟ।
ਪੂਰੇ 5 10, 90 ਜਾਣ ਦੇ ਯਾਰ ਬਸ।
ਚੱਲ ਜਾਣ ਦਾਂਗੇ।
ਹਾਂ, ਜਾਣ 90,000 ਦੀ। ਇਹ ਭਾ ਵੇਖੋ ਸਿਰਫ ਛੋਟੇ ਛੋਟੇ।
90,000 ਦੀ ਦੇ ਦਾਂਗੇ।
ਚਲੋ।
ਇੱਕ ਆ ਪਰਸੋਂ ਦੀ ਝੋਟੀ ਸੂਈ ਬਾਹਰ।
ਠੀਕ ਆ।
ਹਾਂਜੀ।
ਆਹ ਵਾਲੀ?
ਨਹੀਂ, ਆਹ ਝੋਟੀ।
ਅੱਛਾ, ਪਰਲੀ।
ਹਾਂਜੀ, ਬੋਲਾ ਵਾ ਇਹਦੇ ਥੱਲੇ।
ਹਾਂ।
ਪਰਸੋਂ ਸੂਈ ਝੋਟੀ, ਵੇਖੋ ਕੀ ਚੀਜ਼ ਵਾ। ਉਹ ਅੰਦਰ ਫਿਰ ਨਾ ਹਨੇਰਾ ਜਿਹਾ ਹੋ ਜਾਂਦਾ।
ਹਾਂ।
ਦੇਖੋ ਥਣ ਲੱਗਾ, ਕਹਿੰਦੇ ਬਾਹਰ ਕੱਢ ਇਹਨੂੰ।
ਨਹੀਂ, ਖੜ ਕੇ। ਚੰਗੀ ਝੋਟੀ ਬਾਜੀ ਹੈ।
ਹਾਂਜੀ।
ਚੰਗੀ ਵਧੀਆ।
ਹਾਂਜੀ, ਮਾਲ ਤੇ ਬਥੇਰਾ ਅੱਜ।
ਹਾਂ, ਮਾਲ ਗਾਂ ਵੀ ਨਾਲ ਆ?
ਹਾਂਜੀ।
ਚੱਲਣ ਦੇ ਕਰੋ।
ਵੇਖੋ ਸੰਦੀਪ ਸਿੰਘ, ਬੋਲਾ ਉਹ 8 ਕਿਲੋ।
ਅੱਛਾ।
ਵੇਖੋ ਪਿੱਠ ਪੁੜਾ ਝੋਟੀ ਦਾ।
ਨਹੀਂ, ਠੀਕ ਆ।
ਕਹਿਣ ਨੂੰ 12-13 ਨਹੀਂ ਕਹਿਣਾ, ਪਰਸੋਂ ਦੀ ਸੂਈ ਆ, ਮਗਰ ਕੱਟੀ ਆ। ਇੱਕ ਮਿੰਟ, ਕੱਟੀ ਮੈਂ ਵੇਖਵਾਂ ਵੱਲ, ਕੱਟੀ ਕੱਟਾ।
ਕੱਟੀ ਕੱਟਾ ਚੈੱਕ ਕਰ ਲਓ।
ਇਹ ਕੱਟੀ ਆ।
ਅੱਛਾ, ਕੱਟੀ ਆ।
ਹਾਂਜੀ।
ਲਓ ਜੀ, ਕੱਟੀ ਆ ਮਗਰ, ਆ ਜਾਓ, ਆ ਜਾਓ, ਆ ਜਾਓ ਕਰੋ। ਠੀਕ ਆ ਫਿਰ।
ਸੰਦੀਪ ਸਿੰਘ, ਚੀਜ਼ ਵੇਖ ਲੈ ਕਿੰਨੀ ਚੰਗੀ ਆ।
ਹਾਂ।
ਬਾਜ਼ਾਰ ਬੜਾ ਉਲਟ ਪੁਲਟ ਹੋ ਗਿਆ, ਪੈਸੇ ਬੜੇ ਲੋਕ ਮੰਗੀ ਜਾਂਦੇ ਮਾਲ ਦੇ ਬਾਹਰ। ਕੀ ਬੰਦਾ ਕਰੇ? ਤੇ ਚੋਣ ਸੰਦੀਪ ਸਿੰਘ ਇਹਨੂੰ ਲੱਗੀ ਆ, ਬਾਹਲੀ ਜ਼ਿਆਦਾ ਸੁਥਰੀ ਆ। ਤੇ ਪਿੱਠ ਵੇਖ ਝੋਟੀ ਦੀ ਕਿੰਨੀ ਆ, ਵਜਣ ਵਾਲੀ ਝੋਟੀ ਆ, ਸੁਨੱਖੀ ਝੋਟੀ ਆ। ਜੈਸ ਨੋ ਵਾਲਾ ਹੀ ਰੇਟ ਕਰਨਾ ਜਿਹੜੀ ਲੈਣੀ ਆ, ਇੱਕ 15 ਨਹੀਂ, 20 ਨਹੀਂ, 5 ਦੀ।
ਇੱਕ 5 ਦੀ।
ਹਾਂਜੀ।
ਚਲੋ, ਜਾਣ ਦੋ।
ਆ ਕੱਟੀ ਖੋਲ।
ਆ ਵੀ ਖੋਲੋ।
ਸੰਦੀਪ ਸਿੰਘ, ਕੱਟੀ ਦੇ 28 ਤਰੀਕ ਨੂੰ ਦਿਨ ਪੂਰੇ ਹੋਣੇ ਅਜੇ।
ਪਹਿਲਾ ਸੂਆ ਜੀ?
ਇਹ ਹੁਣ ਕੋਈ ਪਹਿਲਾ ਲਾ ਲੇ, ਸੂਆ ਕੱਟੀ ਦੂਜਾ ਸੂਣੀ ਆ, ਜਾਂ ਆਪਦੀ ਪਹਿਲਣ।
ਹਾਂ, ਲਓ ਜੀ, ਪਹਿਲਾ ਲਾ ਲੇ, ਦੂਜਾ ਲਾ ਲੇ।
ਹਾਂਜੀ, ਕੱਟੀ ਦੇ ਥੱਲੇ ਲੇਵਾ ਵੇ ਤੇ ਠੰਡੀ ਵੇਖਿਓ।
ਜੈਡ ਬਲੈਕ ਝੋਟੀ।
ਹਾਂਜੀ, ਚੀਜ਼ ਵੇਖਿਓ।
ਪੂਰੀ ਕਾਲੀ ਸ਼ਾਹ।
ਦੇਖ ਲੇਵਾ ਕੱਟੀ ਦਾ।
ਨਹੀਂ, ਠੀਕ ਆ ਫਿਰ।
ਹਾਂਜੀ।
ਪੂਰੀ ਐਂਡ ਆ।
ਹੈਗੀ ਆ ਨਾ?
ਐਂਡ ਹੈ ਜੀ, ਐਂਡ।
ਤੇ ਭਲੀ ਮਾਨਸ ਇੰਨੀ ਸੰਦੀਪ ਸਿੰਘ ਵੀ ਕੋਈ ਗੱਲ ਕਰਨ ਵਾਲੀ ਨਹੀਂ ਕੱਟੀ ਦੀ। ਹਜੇ ਦੰਦਾਂ 'ਚ ਵਾ।
ਅੱਛਾ।
ਹਾਂਜੀ।
ਲਓ ਜੀ।
ਤੇ 28 ਨੂੰ ਦਿਨ ਪੂਰੇ ਹੋਣੇ ਆ।
ਠੀਕ ਆ।
ਕੱਟੀ ਨੇ ਪੂਰਾ ਫਿੱਟ ਫਾਟ ਲੇਵਾ ਕਰਨਾ।
ਨਸਲ ਵੇਲੇ ਝੋਟੀ
ਚੀਜ਼ ਬੜੀ ਆ ਸੰਦੀਪ ਸਿੰਘ, ਠੰਡੀ ਬੜੀ ਆ।
ਹਾਂ।
ਕੱਟੀ ਵੇਖ ਲਓ ਕਿੰਨੀ ਚੰਗੀ ਆ। ਫਿਰ ਝੋਟੀ ਫੁੱਲ ਸਾਈਜ਼ ਵੱਡੀ ਵਧੀਆ।
ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ, ਜੇ ਤੇ ਕੱਟੀ ਸੂਈ ਹੁੰਦੀ, ਹਾਂ, ਤੇ ਕੱਟੀ ਵੇਚਣੀ ਸੀ ਇੱਕ 10 ਦੀ, 5 ਦੀ।
ਹਾਂ।
ਅੱਜ ਕੱਟੀ ਆਪਾਂ ਹਾਂ ਨਾ ਹੀ ਨਾ, ਸੌਦਾ ਸੂਦਾ ਨਹੀਂ ਕਰਨਾ ਹੈਗਾ। ਲੱਖ ਤੋਂ 5000 ਦੀ ਛੋੜ ਵਾ, 95,000 ਦੀ ਕੱਟੀ ਦੇ ਦੇਣੀ ਆ।
95,000 ਦੇ ਦੇਣੀ।
95 ਦੀ ਕੱਟੀ ਦੇ ਦੇਣੀ ਆ।
ਬਸ ਠੀਕ ਆ।
ਛੋਟ ਛਾਟ ਕਰ ਦਾਂਗੇ।
ਚੱਲਣ ਦੋ।
ਇੱਕ ਸੰਦੀਪ ਸਿੰਘ ਆਪਣੇ ਕੋਲ ਝੋਟੀ ਆ।
ਹਾਂ।
ਦੋ ਦੰਦ ਸੀ, ਆਪਾਂ ਉਧਰੋਂ ਲਿਆਂਦੀ ਸੀ ਧਰਨੌਲਿਓਂ।
ਹਾਂ।
ਹੁਣ ਹੋ ਗਈ ਚੌਗੀ।
ਹਾਂ।
ਇੱਧਰ ਨੂੰ ਮਾਰ।
ਹੁਣ ਹੋ ਗਈ ਚੌਗੀ।
ਹਾਂ।
3 ਮਹੀਨੇ ਤੋਂ ਪਾਰ ਦੀ ਸੂਈ ਆ।
ਉਹ ਕੱਟਾ?
ਕੱਟੀ।
ਅੱਛਾ, ਕੱਟੀ।
ਬਹੁਤ ਟੌਪ ਦੀ, ਮੈਂ ਵੇਚਦਾ ਨਹੀਂ ਸੀ ਮੱਝ।
ਠੀਕ ਆ।
ਉਹ ਭੈਣ ਦੀ ਆ ਗਿਆ ਈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਉਹ ਮੱਝ ਡਈ ਪੂਛਾਂ ਮਾਰਨ, ਨਿਬੜ ਗਈ।
ਅੱਛਾ।
3 ਮਹੀਨੇ ਤੋਂ ਪਾਰ ਦੀ ਸੂਈ, ਕੋਈ 2-3 ਦਿਨ ਦੀ।
ਹਾਂਜੀ।
1 ਮਹੀਨਾ 2 ਦਿਨ ਲੱਗੀ ਨੂੰ ਹੋ ਗਿਆ, 22 ਤਰੀਕ ਤੇ ਟੀਕੇ ਭਰਾਏ ਸੀ।
ਹਾਂ।
ਅੱਜ ਹੋ ਗਈ 24 ਤਰੀਕ।
ਹਾਂ।
1 ਮਹੀਨਾ 2 ਦਿਨਾਂ ਦੀ ਲੱਗੀ ਆ, 8 ਕਿਲੋ ਦੁੱਧ ਵਾ। ਕੱਟੀ ਸਾਡੀ 10-15 ਹਜ਼ਾਰ ਦੀ ਇਹਦੇ ਮਗਰ ਵਾ, ਪਰ ਝੋਟੀ ਸਾਡੀ ਕੱਟੀ ਨਾਲ ਮਿਲਦੀ ਆ, ਹਜੇ 3 ਮਹੀਨੇ ਦੀ ਸਾਰੀ ਝੋਟੀ ਸੂਈ ਆ।
ਹਾਂ।
ਖੋਲ ਕੇ ਵਿਖਾਲ।
ਦਿਖਾ ਬਈ, ਕਰਾਓ।
1,26,000 ਦੀ ਲਈ ਸੀ।
ਹਾਂ।
ਹਾਂਜੀ।
ਅੱਛਾ, 1,26,000।
26 ਦੀ ਲਈ ਸੀਗੀ। ਇਹ ਘਰੇ ਲਾਈ ਸੀ, ਤੁਹਾਨੂੰ ਪਤਾ।
ਹਾਂ, ਘਰੇ ਲੱਗੇ।
ਅੱਜ ਇਰਾਦਾ ਬਣ ਗਿਆ।
ਲਓ ਜੀ।
ਆਪਾਂ ਤੋਕੜ ਗੱਭਣ ਮਹੀਂ ਰੱਖ ਲਈ ਇੱਕ ਹੋਰ।
ਠੀਕ ਆ, ਠੀਕ ਆ। ਲਓ।
ਮਹੀਂ ਅਸੀਂ ਇੱਕੋ ਰੱਖਨੇ ਆ।
ਹਾਂ, ਸਾਰੇ ਪਸ਼ੂ ਵੇਚ ਜਿੰਨੇ ਵੀ ਸੀ?
3 ਕੁ ਮਹੀਨੇ ਚੋਨੇ ਆਪਾਂ, ਬਹੁਤਾ ਨਹੀਂ ਚੋਂਦੇ। ਹਾਂਜੀ, ਨਹੀਂ, ਗਾਈਆਂ ਹੈਗੀਆਂ ਤਿੰਨ ਚਾਰ।
ਅੱਛਾ, ਠੀਕ, ਲਓ ਜੀ, ਕਰੋ।
ਇਹ ਚੌਗੀ ਕੱਟੀ ਜੋ।
ਚਾਰ ਦੰਦ ਆ ਨਾ?
ਹਾਂਜੀ, ਮਗਰ ਵੀ ਕੱਟੀ ਜੋ ਇਹਦੇ।
ਮਗਰ ਵੀ ਕੱਟੀ ਆ। ਠੀਕ ਆ, ਆ ਜਾਓ ਜੀ, ਘੁਮਾ ਲਿਓ। ਠੀਕ ਹੈ ਫਿਰ। ਇਹਦਾ ਮੁੱਲ ਫਿਰ?
ਮੁੱਲ ਸੰਦੀਪ ਸਿੰਘ ਇਹਦਾ ਕੋਈ ਹੈ ਹੀ ਨਹੀਂਗਾ, 15,000 ਦੀ ਇਹਦੇ ਮਗਰ ਕੱਟੀ ਆ।
ਹਾਂ।
ਝੋਟੀ ਗੱਭਣ 100% ਕਲਰੀਆਂ ਮਾਰਦੀ ਆ, 100% ਝੋਟੀ ਸੂਣ ਵਾਲੀ। ਜੇ ਤੇ ਝੋਟੀ 15 ਕੁ ਦਿਨ ਸਾਡੇ ਕੋਲ ਰਹਿ ਗਈ, ਫਿਰ ਅਸੀਂ ਚੈੱਕ ਕਰਾ ਕੇ ਅਗਲੀ ਵੀਡੀਓ 'ਚ ਗੱਭਣ ਕਰਕੇ ਦਵਾਂਗੇ।
ਹਾਂ।
ਹੁਣ ਗਾਰੰਟੀ ਕੋਈ ਨਹੀਂ, 1 ਮਹੀਨੇ 2 ਦਿਨਾਂ ਦੀ ਪੂਰੀ ਲੱਗੀ, ਅੱਗੇ ਵੀ ਮਹੀਆਂ ਦਿੱਤੀਆਂ ਜਿਹੜੀਆਂ ਗੱਭਣਾਂ ਨਿਕਲੀਆਂ। ਮੁੱਲ ਸਿਰਫ ਇਹਦਾ ਹਾਂ ਨਾ ਦਾ 85,000 ਰੁਪਈਆ ਲੈਣਾ ਵਾ।
ਚਲੋ।
ਹਾਂਜੀ, 80 ਤੇ 5 ਲੈਣਾ ਵਾ ਇਹਦਾ।
ਠੀਕ ਹੈ, ਠੀਕ ਹੈ।
ਝੋਟੀ ਤੇ ਕਾਵੀ ਆਪਣੇ ਕੋਲ ਹੈਗੀ ਆ।
ਹਾਂ, ਹਾਂ।
ਇਹ ਇਦਾਂ ਝਾਤੀ ਮਰਾ ਦਿੰਦੇ ਜੇ ਕਿਸੇ ਫਿੱਟ ਆ ਜੇ ਤੇ।
ਕੱਚੀ ਆ ਨਾ ਜੀ।
ਇਹ ਦਿਨ 14-15 ਲੈਂਦੀ ਆ।
ਹਾਂ।
ਬੜੀ ਜਾਤ ਨਸਲ ਤੇ ਬਰੀਡ ਵਾਲੀ ਆ। ਤੇ ਕੋਈ ਨਾ ਅਗਲੀ ਗੇੜੇ ਪਾਵਾਂਗੇ।
ਕੋਈ ਗੱਲ ਨਹੀਂ।
ਆਜੋ, ਇੱਕ ਗਾਂ ਹੈਗੀ ਆ।
ਆ ਗਾਂ ਜੀ ਇੱਕ?
ਹਾਂਜੀ।
ਲਓ ਜੀ, ਇੱਕ ਗਾਂ ਵਾ, ਇਹ ਵੀ ਕਰਾਓ ਚੈੱਕ। ਗੱਭਣ ਬਾਈ ਜੀ?
ਇਹ ਨਾ, ਇਹ ਸੂਈ ਪਰਸੋਂ ਦੀ।
ਅੱਛਾ।
ਬੋਲਾ ਹੀ ਆ ਹਜੇ ਦੇ ਥੱਲੇ।
ਬੋਲਾ ਕਿੰਨਾ ਬੋਲਾ ਜੀ?
ਬੋਲਾ ਹੋਊਗਾ 12-13 ਕਿਲੋ। ਆਹ ਜੇ ਵੱਛੀ ਇਹਦੀ, ਨਾਲੇ ਵੀਰ ਜੀ ਵੱਛੀ ਵਿਖਾਲ ਦਿਓ ਨਾੜੂ।
ਠੀਕ ਹੈ, ਨਾਲ ਹੀ ਵੱਛੀ ਵਿਖਾ ਰਿਹਾ ਜੀ।
ਵੱਛੀ ਬਹੁਤ ਚੰਗੀ ਆ।
ਕਰੋ ਚੈੱਕ ਕਰੇ ਜੀ ਵੀ।
ਉਹ ਆਪਣੇ ਲਾਗੋਂ ਲਈ, ਉਹ ਕਹਿੰਦਾ 23-24 ਕਿਲੋ ਦੁੱਧ ਚੋਇਆ। ਤੇ ਸੂਈ ਪਰਸੋਂ ਦੀ ਆ, ਹੁਣ ਵੇਖੋ ਕਿੰਨਾ ਕੱਢਦੀ ਆ।
ਠੀਕ ਆ, ਠੀਕ ਆ।
ਆ ਜੋ ਬੱਚਾ।
ਚਲੋ, ਆ ਬੱਚਾ, ਬਸ ਠੀਕ।
ਹਾਂਜੀ, ਆ ਬੱਚਾ ਇਹਦਾ, ਉਹ ਆਪਣੀ ਗਾਂ ਦਾ ਬੱਧਾ ਬਾਹਰ।
ਆ ਜਾਓ ਜੀ।
ਇੱਥੇ ਵਿਖਾਲ ਖੋਲ ਕੇ। ਥਣ ਥੁਣ ਵਿਖਾਲ ਦੋ। ਬਾਕੀ ਠੰਡੀ ਠੁੰਡੀ ਚੰਗੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਬਰੀਡ ਬਰੂਡ ਚੰਗੀ ਆ।
ਨਸਲ ਆ, ਨਸਲ ਆ ਪੂਰੀ।
ਹਾਂਜੀ, ਵੱਡੀ ਆ ਗਾਂ, ਦੁੱਧ ਤੇ ਇਹਨੂੰ 22-23 ਕਿਲੋ ਕੁਝ ਨਹੀਂ ਆਂਦਾ।
ਬਿਲਕੁਲ।
ਪਰ ਹਜੇ ਇੰਨਾ ਕੀ ਆ ਮੈਂ ਜਿੰਨਾ ਹੈਗਾ ਆ। ਜੋ ਵੱਛੀ ਵੇਖ ਲਓ ਜੀ, ਨਾੜੂ ਵਿਖਾਲ ਦੋ ਨਾਲ, ਬਿਲਕੁਲ ਤਾਜ਼ਾ ਬੱਚਾ ਜੋ।
ਇਹਦਾ ਮੁੱਲ?
ਮੁੱਲ ਸੰਦੀਪ ਸਿੰਘ ਦਾ ਜੈਸ ਨੋ ਦੇਣ ਵਾਲਾ ਹੀ ਕਰਨਾ ਵਾ। 70-75 ਹਜ਼ਾਰ ਨਹੀਂ ਕਰਨਾ।
ਹਾਂ।
ਆਪਾਂ ਮਾਲ ਵੇਚਣਾ, ਸਾਨੂੰ ਫੇਰ ਮਗਰ 4 ਦਿਨ ਲਗਾਤਾਰ ਵਿਆਹ ਵਾ।
ਹਾਂਜੀ।
ਉਹ ਕੰਮ ਨਹੀਂ ਰੱਖਣੇ।
ਠੀਕ ਆ।
ਠੀਕ ਹੈ, ਬਸ ਠੀਕ ਆ।
ਠੀਕ ਆ ਜੀ, ਠੰਡੀ ਠੁੰਡੀ ਬੜੀ ਆ। ਵੇਖੋ ਗਾਂ ਚੰਗੀ ਆ, ਲਾਗੋਂ ਲਈ ਆ, ਦੁੱਧ ਕਹਿੰਦੇ 24-25 ਕਿਲੋ ਕੱਢਦੀ ਆ, ਨਾ 75 ਨਾ 80, ਹਾਂ ਨਾ ਹੀ 52,000 ਰੁਪਏ ਦੀ ਗਾਂ ਦੇਣੀ ਆ।
ਚਲੋ ਜਾਣ ਦੋ।
52,000 ਦੀ ਗਾਂ ਦੇ ਦਾਂਗੇ।
ਇਹ ਠੀਕ ਆ।
ਯੈਸ ਨੋ ਦਾ ਰੇਟ ਵਾ ਆਪਣਾ।
ਬਸ ਠੀਕ ਆ।
ਆਪਣੇ ਕੋਲ 7-8 ਪਸ਼ੂ ਆ।
ਬਸ।
ਜਿਹੜਾ ਮੇਰਾ ਵੀਰ ਆ ਇੱਥੇ ਆਵੇ, ਥਣਾਂ ਦੀ ਗਰੰਟੀ, ਭੂਰ ਛੱਟੇ ਦੀ, ਗੱਬਣਾਂ ਦੀ ਜਿਹੜੀ ਦੋਵਾਂ ਦੀ ਭਾਰ ਦੀ ਗਰੰਟੀ ਦੇ ਦਾਂਗਾ। ਚੋ ਕੇ ਤਸੱਲੀ ਕਰਕੇ ਮਾਲ ਆਪਣੇ ਕੋਲ ਖੜਨ। ਡੇਲੀ 7-8 ਪਸ਼ੂ ਹੁੰਦੇ ਆ, ਹੁਣ ਵੀ 8-10 ਪਸ਼ੂ ਹੈਗੇ ਆ, ਜਿਹੜੇ ਕਿਸੇ ਨੂੰ ਚੰਗੇ ਲੱਗਣ ਉਹ ਮੇਰਾ ਵੀਰ ਲੈ ਜੇ। ਠੀਕ ਹੈ ਨਾ ਸੰਦੀਪਾ?
ਬਿਲਕੁਲ ਜੀ।
ਤਾਂ ਆਪਣੀ ਤਸੱਲੀ ਕਰਕੇ ਮਾਲ ਖੜਨ। ਪਿੰਡ ਆਪਣਾ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ। ਨਾਮ ਮੇਰਾ ਭਿੰਦਾ, ਨੰਬਰ ਹੈਗਾ 9592427529, 9592427529। ਇਹ ਨਗਦਾਂ ਵਾਲਿਆਂ ਦੇ ਮੁੱਲ ਵਾ, ਉਧਾਰ ਵਾਲਿਆਂ ਦੇ ਨਹੀਂ ਜੋ ਹੈਗੇ।
ਬਿਲਕੁਲ।
ਠੀਕ ਆ ਜੀ।
ਬਿਲਕੁਲ।
ਕਈ ਵੀਰ ਮੁੜ ਕੇ ਕਹਿ ਦਿੰਦੇ 20 ਦਿਨਾਂ ਨੂੰ, ਮਹੀਨੇ ਨੂੰ ਪੈਸੇ ਦੇਣੇ ਆ, ਉਹ ਮੁੱਲ ਨਹੀਂ ਜੋ ਹੈਗੇ, ਇਹ ਨਗਦਾਂ ਵਾਲਾ ਮੁੱਲ ਜੋ।
ਚਲੋ।
ਸਤਿ ਸ਼੍ਰੀ ਅਕਾਲ ਜੀ।